ਬੀਤੀ ਰਾਤ ਮੋਟਰਸਾਈਕਲ ਤੇ ਸਵਾਰ ਅਣਪਛਾਤੇ ਵਿਅਕਤੀਆਂ ਨੇ ਘਰ ਉੱਤੇ ਕੀਤੀ ਅੰਨ੍ਹੇਵਾਹ ਫਾਇਰਿੰਗ।
ਮੇਰੀ ਮਾਤਾ ਰਸੋਈ ਵਿੱਚ ਦੁੱਧ ਗਰਮ ਕਰਨ ਦੇ ਛੋਟੇ ਬੱਚੇ ਵਾਸਤੇ, ਤੇ ਮਾਤਾ ਰਸੋਈ ਵਿੱਚ ਗਈ ਆ ਤੇ ਬਾਹਰੋਂ ਆਵਾਜ਼ ਆਈ ਗੋਲੀਆਂ ਦੀ, ਠਾਹ ਦੀ ਆਵਾਜ਼ ਆਈ, ਸਿੱਧੀਆਂ ਗੋਲੀਆਂ ਵੱਜੀਆਂ ਜੀ।
ਰਸੋਈ 'ਚ ਖਾਣਾ ਬਣਾ ਰਹੀ ਮਹਿਲਾ ਹੋਈ ਗੰਭੀਰ ਜ਼ਖਮੀ। ਬਾਂਹ 'ਚ ਵੱਜੀ ਗੋਲੀ, ਖੁਸ਼ਕਿਸਮਤੀ ਨਾਲ ਬਚੀ ਜਾਨ। ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਕੀਤੀ ਇਨਸਾਫ ਦੀ ਮੰਗ। AMRITSAR ਦੇ ਵਿੱਚ ਗੋਲੀਆਂ ਚੱਲਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਵੇਖਿਆ ਜਾਵੇ ਤਾਂ ਇਹ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਆਏ ਦਿਨ ਵੇਖਿਆ ਜਾਂ ਸੁਣਿਆ ਜਾਂਦਾ ਹੈ, ਇਸ ਇਲਾਕੇ ਵਿੱਚ ਗੋਲੀ ਚੱਲੀ ਹੈ। ਇਹ ਨਾਜਾਇਜ਼ ਹਥਿਆਰ ਕਿੱਥੋਂ ਆ ਰਹੇ ਨੇ, ਇਹ ਵੀ ਜਾਂਚ ਦਾ ਵਿਸ਼ਾ ਹੈ। ਪੁਲਿਸ ਵੱਲੋਂ ਕਈ ਵਾਰ ਦੋਸ਼ੀ ਫੜੇ ਵੀ ਜਾਂਦੇ ਨੇ, ਪਰ ਫਿਰ ਵੀ ਇਹ ਹਥਿਆਰ ਲਗਾਤਾਰ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੇ ਹੱਥਾਂ ਵਿੱਚ ਵੇਖੇ ਜਾ ਰਹੇ ਨੇ। ਉੱਥੇ ਹੀ ਬੀਤੀ ਰਾਤ ਅਜਿਹੀ ਘਟਨਾ ਸਾਹਮਣੇ ਆਈ ਹੈ। AMRITSAR ਦੇ ਪਿੰਡ ਭਕਨਾ ਕਲਾਂ ਵਿਖੇ ਬੀਤੀ ਰਾਤ ਇੱਕ ਘਰ ਤੇ ਹੋਈ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਔਰਤ ਦੀ ਬਾਂਹ ਤੇ ਗੋਲੀ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਮੌਕੇ ਪੀੜਤ ਹਰਦੀਪ ਸਿੰਘ ਸੰਗਤ ਟੈਂਟ ਹਾਊਸ ਦੇ ਮਾਲਕ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਹਾਂਜੀ ਭਾਜੀ, ਕੀ ਗੱਲ ਹੋਈ ਜਿਹੜੇ ਰਾਤੀ ਇੱਥੇ ਗੋਲੀ ਚੱਲੀ ਆ?
ਮੈਂ ਹਰਦੀਪ ਸਿੰਘ ਸੰਘਾ ਟੈਂਟ ਹਾਊਸ ਸਰ ਭਗਣੇ ਆਪਣਾ ਜੀ, ਟੈਂਟ ਦਾ ਕੰਮ ਕਰਦੇ ਜੀ। ਕੱਲ ਪ੍ਰੋਗਰਾਮ ਸੀ ਆਪਾਂ ਚੀਚੇ ਪਿੰਡ ਜੀ, ਉੱਥੇ ਟੈਂਟ ਦਾ ਕੰਮ ਕਰਨ ਗਏ ਸੀ। ਉਹਨਾਂ ਘਰਾਂ ਪੇਮੈਂਟ ਮੰਗੀ ਜੀ। ਪੇਮੈਂਟ ਕਰਨ ਚੱਕਰ ਵਿੱਚ ਕਹਿੰਦੇ ਪੇਮੈਂਟ ਕੱਲ੍ਹ ਨੂੰ ਦੇਵਾਂਗੇ। ਕਹਿੰਦੇ ਨਹੀਂ ਭਾਜੀ, ਬੰਦੇ ਲੇਬਰ ਆਈ ਸਾਡੀ ਤੇ ਸਾਨੂੰ ਪੇਮੈਂਟ ਦਿੱਤੀ ਜਾਵੇ, ਤੇ ਅਸੀਂ ਆਪਣੇ ਘਰੇ ਵਾਪਸ ਆ ਗਏ ਹਾਂ। ਘਰੇ ਆ ਵਾਪਸ ਆ ਗਏ ਹਾਂ। ਬਾਅਦ ਚ ਰਾਤ ਨੂੰ ਮੇਰੀ ਮਾਤਾ ਰਸੋਈ ਵਿੱਚ ਦੁੱਧ ਗਰਮ ਕਰਨ ਦੇ ਛੋਟੇ ਬੱਚੇ ਵਾਸਤੇ, ਤੇ ਮਾਤਾ ਰਸੋਈ ਵਿੱਚ ਗਈ ਆ ਤੇ ਬਾਹਰੋਂ ਆਵਾਜ਼ ਆਈ ਗੋਲੀਆਂ ਦੀ, ਠਾਹ ਦੀ ਆਵਾਜ਼ ਆਈ, ਸਿੱਧੀਆਂ ਗੋਲੀਆਂ ਵੱਜੀਆਂ ਜੀ। ਗੋਲੀਆਂ ਦੇ ਨਿਸ਼ਾਨ ਮੌਜੂਦ ਆ ਜੀ।
ਕਿੰਨੇ ਵਜੇ ਦਾ ਟਾਈਮ ਸੀਗਾ ਰਾਤ?
ਇਹ ਰਾਤ ਸਾਢੇ ਗਿਆਰਾਂ ਸਵਾ ਗਿਆਰਾਂ ਟਾਈਮ ਹੈ ਜੀ। ਮੇਰੀ ਮਾਤਾ ਬੇਹੋਸ਼ ਹੋ ਡਿੱਗੀ ਹੈ ਜੀ, ਗੋਲੀ ਵੱਜੀ ਮਾਤਾ ਦੀ ਬਾਂਹ ਦੇ ਵਿੱਚ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਬੰਦੇ ਜਲਦੋਂ ਤੋਂ ਛੇਤੀ ਤੋਂ ਛੇਤੀ ਬੰਦੇ ਫੜੇ ਜਾਣ, ਬਹੁਤ ਖਤਰਾ ਜੀ।
ਉੱਥੇ ਹੀ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਫਿਲਹਾਲ ਕੋਈ ਵੀ ਬੋਲਣ ਲਈ ਤਿਆਰ ਨਹੀਂ। ਬੀਤੀ ਰਾਤ ਮੋਟਰਸਾਈਕਲ ਤੇ ਸਵਾਰ ਅਣਪਛਾਤੇ ਵਿਅਕਤੀਆਂ ਨੇ ਘਰ ਉੱਤੇ ਕੀਤੀ ਅੰਨ੍ਹੇਵਾਹ ਫਾਇਰਿੰਗ।
ਮੇਰੀ ਮਾਤਾ ਰਸੋਈ ਵਿੱਚ ਦੁੱਧ ਗਰਮ ਕਰਨ ਦੇ ਛੋਟੇ ਬੱਚੇ ਵਾਸਤੇ, ਤੇ ਮਾਤਾ ਰਸੋਈ ਵਿੱਚ ਗਈ ਆ ਤੇ ਬਾਹਰੋਂ ਆਵਾਜ਼ ਆਈ ਗੋਲੀਆਂ ਦੀ, ਠਾਹ ਦੀ ਆਵਾਜ਼ ਆਈ, ਸਿੱਧੀਆਂ ਗੋਲੀਆਂ ਵੱਜੀਆਂ ਜੀ।
ਰਸੋਈ 'ਚ ਖਾਣਾ ਬਣਾ ਰਹੀ ਮਹਿਲਾ ਹੋਈ ਗੰਭੀਰ ਜ਼ਖਮੀ। ਬਾਂਹ 'ਚ ਵੱਜੀ ਗੋਲੀ, ਖੁਸ਼ਕਿਸਮਤੀ ਨਾਲ ਬਚੀ ਜਾਨ।
ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਕੀਤੀ ਇਨਸਾਫ ਦੀ ਮੰਗ। AMRITSAR ਦੇ ਵਿੱਚ ਗੋਲੀਆਂ ਚੱਲਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਵੇਖਿਆ ਜਾਵੇ ਤਾਂ ਇਹ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਆਏ ਦਿਨ ਵੇਖਿਆ ਜਾਂ ਸੁਣਿਆ ਜਾਂਦਾ ਹੈ ਇਸ ਇਲਾਕੇ ਵਿੱਚ ਗੋਲੀ ਚੱਲੀ ਹੈ। ਇਹ ਨਾਜਾਇਜ਼ ਹਥਿਆਰ ਕਿੱਥੋਂ ਆ ਰਹੇ ਨੇ, ਇਹ ਵੀ ਜਾਂਚ ਦਾ ਵਿਸ਼ਾ ਹੈ। ਪੁਲਿਸ ਵੱਲੋਂ ਕਈ ਵਾਰ ਦੋਸ਼ੀ ਫੜੇ ਵੀ ਜਾਂਦੇ ਨੇ, ਪਰ ਫਿਰ ਵੀ ਇਹ ਹਥਿਆਰ ਲਗਾਤਾਰ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੇ ਹੱਥਾਂ ਵਿੱਚ ਵੇਖੇ ਜਾ ਰਹੇ ਨੇ। ਉੱਥੇ ਹੀ ਬੀਤੀ ਰਾਤ ਅਜਿਹੀ ਘਟਨਾ ਸਾਹਮਣੇ ਆਈ ਹੈ। AMRITSAR ਦੇ ਪਿੰਡ ਭਕਨਾ ਕਲਾਂ ਵਿਖੇ ਬੀਤੀ ਰਾਤ ਇੱਕ ਘਰ ਤੇ ਹੋਈ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਔਰਤ ਦੀ ਬਾਂਹ ਤੇ ਗੋਲੀ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਮੌਕੇ ਪੀੜਤ ਹਰਦੀਪ ਸਿੰਘ ਸੰਗਤ ਟੈਂਟ ਹਾਊਸ ਦੇ ਮਾਲਕ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਹਾਂਜੀ ਭਾਜੀ, ਕੀ ਗੱਲ ਹੋਈ ਜਿਹੜੇ ਰਾਤੀ ਇੱਥੇ ਗੋਲੀ ਚੱਲੀ ਆ?
ਮੈਂ ਹਰਦੀਪ ਸਿੰਘ ਸੰਘਾ ਟੈਂਟ ਹਾਊਸ ਸਰ ਭਗਣੇ ਆਪਣਾ ਜੀ, ਟੈਂਟ ਦਾ ਕੰਮ ਕਰਦੇ ਜੀ। ਕੱਲ ਪ੍ਰੋਗਰਾਮ ਹੀ ਆਪਾਂ ਚੀਚੇ ਪਿੰਡ ਜੀ, ਉੱਥੇ ਟੈਂਟ ਦਾ ਕੰਮ ਕਰਨ ਗਏ ਸੀ। ਉਹਨਾਂ ਘਰਾਂ ਪੇਮੈਂਟ ਮੰਗੀ ਜੀ। ਪੇਮੈਂਟ ਕਰਨ ਚੱਕਰ ਵਿੱਚ ਕਹਿੰਦੇ ਪੇਮੈਂਟ ਕੱਲ ਨੂੰ ਦੇਵਾਂਗੇ। ਕਹਿੰਦੇ ਨਹੀਂ ਭਾਜੀ, ਬੰਦੇ ਲੇਬਰ ਆਈ ਸਾਡੀ ਤੇ ਸਾਨੂੰ ਪੇਮੈਂਟ ਦਿੱਤੀ ਜਾਵੇ। ਤੇ ਅਸੀਂ ਆਪਣੇ ਘਰੇ ਵਾਪਸ ਆ ਗਏ ਹਾਂ। ਘਰੇ ਆ ਵਾਪਸ ਆ ਗਏ ਹਾਂ। ਬਾਅਦ ਚ ਰਾਤ ਨੂੰ ਮੇਰੀ ਮਾਤਾ ਰਸੋਈ ਵਿੱਚ ਦੁੱਧ ਗਰਮ ਕਰਨ ਦੇ ਛੋਟੇ ਬੱਚੇ ਆਸਤੇ, ਤੇ ਮਾਤਾ ਰਸੋਈ ਵਿੱਚ ਗਈ ਆ ਤੇ ਬਾਹਰੋਂ ਆਵਾਜ਼ ਆਈ ਗੋਲੀਆਂ ਦੀ, ਠਾਹ ਦੀ ਆਵਾਜ਼ ਆਈ, ਸਿੱਧੀਆਂ ਗੋਲੀਆਂ ਵੱਜੀਆਂ ਜੀ। ਗੋਲੀਆਂ ਦੇ ਨਿਸ਼ਾਨ ਮੌਜੂਦ ਆ ਜੀ।
ਕਿੰਨੇ ਵਜੇ ਦਾ ਟਾਈਮ ਸੀਗਾ ਰਾਤ?
ਇਹ ਰਾਤ ਸਾਢੇ ਗਿਆਰਾਂ ਸਵਾ ਗਿਆਰਾਂ ਟਾਈਮ ਹੈ ਜੀ। ਮੇਰੀ ਮਾਤਾ ਬੇਹੋਸ਼ ਹੋ ਡਿੱਗੀ ਹੈ ਜੀ, ਗੋਲੀ ਵੱਜੀ ਮਾਤਾ ਦੀ ਬਾਂਹ ਦੇ ਵਿੱਚ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਬੰਦੇ ਜਲਦੋਂ ਜਲਦ ਛੇਤੀ ਤੋਂ ਛੇਤੀ ਬੰਦੇ ਫੜੇ ਜਾਣ, ਬਹੁਤ ਖਤਰਾ ਜੀ।
ਉੱਥੇ ਹੀ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਫਿਲਹਾਲ ਕੋਈ ਵੀ ਬੋਲਣ ਲਈ ਤਿਆਰ ਨਹੀਂ।